ਜਦੋਂ ਤੋਂ ਅਸੀਂ ਆਪਣੀ ਸੁਰਤ ਸੰਭਾਲੀ ਆ ਨਾ, ਉਦੋਂ ਤੋਂ ਹੀ ਅਸੀਂ ਇਹ ਦੇਖ ਰਹੇ ਹਾਂ ਕਿ ਦੋ ਮਕਾਨ ਦੋ ਮੰਜ਼ਿਲਾ ਨਹੀਂ ਬਣ ਰਿਹਾ।
ਹੁਣ ਲੋਕੀ ਜਿੱਦਾਂ ਦਰਗਾਹ ਉੱਚੀ ਹੋ ਗਈ ਆ, ਲੱਗ ਪਏ ਬਣਾਉਣ। ਤੇ ਦੂਜਾ ਇਹ ਆ ਕਿ ਪਿੰਡ ਦੇ ਵਿੱਚ ਚੋਰੀ ਨਹੀਂ ਹੁੰਦੀ, ਜੇ ਹੁੰਦੀ ਆ ਤਾਂ ਉਹ 8-10 ਦਿਨਾਂ ਬਾਅਦ ਆਪੇ ਕਬੂਲ ਕਰ ਜਾਂਦੇ ਆ।
ਉਹਨਾਂ ਨੇ ਕਿਹਾ ਸੀ ਵੀ ਸਾਨੂੰ ਪਿੰਡ ਦੇ ਮੰਜੀ ਤੇ ਪਾ ਕੇ ਗੇੜਾ ਕਢਾ ਦਿਓ ਤੇ ਨਾ ਤੁਹਾਡੇ ਪਿੰਡ ਦੇ ਵਿੱਚ ਚੋਰੀ ਹੋਊਗੀ, ਨਾ ਡਬਲ ਸਟੋਰੀ ਬਣੂਗੀ।
ਜੀ, ਅੱਛਾ, ਨਾ ਚੋਰੀ ਹੋਏਗੀ ਤੇ ਨਾ ਡਬਲ ਸਟੋਰੀ ਹੋਏਗੀ।
ਹਾਂ।
ਸਾਡੇ ਬਜ਼ੁਰਗਾਂ ਨੇ ਸਾਨੂੰ ਕੁਛ ਨਹੀਂ ਤਾਂ ਇਹ ਬਜ਼ੁਰਗਾਂ ਨੇ ਹੀ ਦੱਸਿਆ।
ਅੱਛਾ ਜੀ।
ਦੋ ਨੇ ਧੱਕੇ ਨਾਲ ਬਣਾਇਆ ਵੀ ਸੀ ਕਿ ਬਣਾ ਕੇ ਦੇ ਦੇ, ਕੀ ਕਰਦਾ ਬਾਬਾ, ਢਿੱਠ ਗਏ।
ਜੀ।
ਜੋ ਥੜਾ ਇੱਥੋਂ ਕੁਛ ਕੱਢਦੇ ਆ ਤਾਂ ਵਿੱਚੋਂ ਪੁਰਾਣੀਆਂ ਚੀਜ਼ਾਂ ਨਿਕਲਦੀਆਂ ਤੇ ਅਸੀਂ ਫਿਰ ਉਹ ਪੈਸਾ ਥੋੜ੍ਹਾ ਵੱਧ ਲਾ ਕੇ ਟੈਂਕੀ ਬਣਵਾਈ ਸੀ।
ਜੀ,
ਤੁਹਾਨੂੰ ਤਾਂ ਪਤਾ ਲੱਗਾ ਵੀ ਪਿੰਡ ਦਾ ਇਹ ਪਹਿਲਾਂ ਇੱਦਾਂ ਵੀ ਹੋਈ ਹੈ ਕੋਈ ਪਿੰਡ ਨਾਲ।
ਪਰ ਅੱਗੇ ਜਿਹੜੇ ਡਬਲ ਸਟੋਰੀ ਮਕਾਨ ਨਾ ਬਣਾਉਣ ਦਾ ਕਾਰਨ ਇਹ ਵੀ ਸੀਗਾ ਵੀ ਘਰ ਖੁੱਲ੍ਹੇ ਹੁੰਦੇ ਸੀ, ਜਨਸੰਖਿਆ ਘੱਟ ਹੁੰਦੀ ਸੀ।
ਜੀ।
ਜਿੱਦਾਂ ਜਿੱਦਾਂ ਜਨਸੰਖਿਆ ਵਧੀ ਹੈ, ਮਕਾਨ ਕੰਜਸਟਡ ਹੋ ਗਏ, ਲੋਕਾਂ ਨੂੰ ਡਬਲ ਸਟੋਰੀ ਮਕਾਨ ਬਣਾ ਕੇ ਵੀ ਬਾਹਰ ਕੈਨੇਡਾ ਅਮਰੀਕਾ ਵਿੱਚ ਰਹਿ ਰਹੇ ਆ।
ਜੀ ਜੀ।
ਤੁਹਾਡੇ ਸਾਹਮਣੇ ਆ ਸਾਰਾ ਕੁਝ, ਹੈ ਨਾ।
ਜੀ।
ਤੇ ਸਾਰੇ ਇੱਥੇ ਮੱਥਾ ਟੇਕਣ ਆਉਂਦੇ ਆ। ਬਾਕੀ ਉਸ ਤੋਂ ਬਾਅਦ ਸਾਡੇ ਚੜ੍ਹਦੀ ਵੱਲ ਸਿੰਘ ਸਭਾ ਗੁਰਦੁਆਰਾ ਆ, ਲਹਿੰਦੀ ਵੱਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਆ। ਉਸ ਤੋਂ ਬਾਅਦ ਲਹਿੰਦੀ ਵੱਲ ਹੈ ਭਗਵਾਨ ਵਾਲਮੀਕੀ ਦਾ ਮੰਦਿਰ, ਔਰ ਨਾਲ ਹੀ ਕ੍ਰਿਸਚਨ ਧਰਮ ਦਾ ਦਰਬਾਰ ਬਣਿਆ ਹੋਇਆ।
ਅੱਜ ਦੇ ਯੁੱਗ ਦੀ ਗੱਲ ਕਰੀਏ ਤਾਂ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਫਲੈਟ ਕਲਚਰ ਹੈ, ਪਰ ਕਈ ਵਾਰੀ ਇਹ ਚੀਜ਼ਾਂ ਆਸਥਾ ਤੇ ਵਿਸ਼ਵਾਸ ਦੇ ਵਿੱਚ ਜਾ ਕੇ ਗੁੰਮ ਹੋ ਜਾਂਦੀਆਂ ਨੇ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ ਵਾਇਸ ਆਫ Punjab. ਅਸੀਂ ਗੱਲ ਕਰ ਰਹੇ ਹਾਂ ਆਸਥਾ ਤੇ ਵਿਸ਼ਵਾਸ ਦੀ ਤੇ ਮੈਂ ਖੜਾ ਹਾਂ ਜਲੰਧਰ ਦੇ ਪਿੰਡ ਲੇਸੜੀਵਾਲ ਦੇ ਵਿੱਚ, ਜਿੱਥੇ ਇੱਕ ਆਸਥਾ ਇਹ ਹੈ ਕਿ ਇਸ ਪਿੰਡ ਦੇ ਵਿੱਚ ਦੋ ਮੰਜ਼ਿਲਾ ਮਕਾਨ ਨਹੀਂ ਬਣਦੇ। ਕਿਉਂ ਨਹੀਂ ਬਣਦੇ? ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਇੱਕ ਦਰਬਾਰ ਹੈ ਬਾਬਾ ਮੀਆਂ ਮਿੱਠੇ ਸ਼ਾਹ ਜੀ ਦਾ। ਇਹਨਾਂ ਦੇ ਦਰਗਾਹ ਤੋਂ ਜਿਹੜੀ ਲੈਵਲ ਹੈ ਉਸ ਤੋਂ ਉੱਤੇ ਦੋ ਮੰਜ਼ਿਲਾ ਮਕਾਨ ਨਹੀਂ ਬਣਦੇ। ਗੱਲ ਕਰਾਂਗੇ ਇਸ ਪਿੰਡ ਦੇ ਲੋਕਾਂ ਦੇ ਨਾਲ ਤੇ ਉਹਨਾਂ ਨੂੰ ਵੀ ਪੁੱਛਾਂਗੇ ਕਿ ਕਿੰਨੇ ਸਾਲਾਂ ਤੋਂ ਇਸ ਪਿੰਡ ਦੇ ਵਿੱਚ ਦੋ ਮੰਜ਼ਿਲਾ ਮਕਾਨ ਨਹੀਂ ਬਣਦੇ। ਮੇਰੇ ਨਾਲ ਮੌਜੂਦ ਹੈ ਪਿੰਡ ਦੇ ਕਾਫੀ ਲੋਕ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਜੀ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਇੱਥੇ ਦੋ ਮੰਜ਼ਿਲਾ ਮਕਾਨ ਕਦੋਂ ਤੋਂ ਨਹੀਂ ਬਣਦੇ?
ਜਦੋਂ ਤੋਂ ਅਸੀਂ ਆਪਣੀ ਸੁਰਤ ਸੰਭਾਲੀ ਆ ਨਾ, ਉਦੋਂ ਤੋਂ ਹੀ ਅਸੀਂ ਇਹ ਦੇਖ ਰਹੇ ਹਾਂ ਕਿ ਦੋ ਮਕਾਨ ਦੋ ਮੰਜ਼ਿਲਾ ਨਹੀਂ ਬਣ ਰਿਹਾ। ਬਾਕੀ ਜੋ ਵੀ ਆ ਸਾਡੇ ਬਜ਼ੁਰਗ ਬੈਠੇ ਆ, ਉਹ ਤੁਹਾਨੂੰ ਦੱਸ ਦੇਣਗੇ ਜੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਇਸ ਦਰਗਾਹ ਦੇ ਜਿਹੜੇ ਕਿੱਦਾਂ ਸੇਵਾਦਾਰ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰ ਦਿੰਦੇ ਹਾਂ। ਜੀ, ਤੁਹਾਡਾ ਨਾਮ?
ਬਿੱਕਰ ਸਿੰਘ ਜੀ।
ਬਿੱਕਰ ਸਿੰਘ ਜੀ, ਦੱਸੋ ਕਿੰਨੇ ਸਾਲਾਂ ਤੋਂ ਇਹ ਦਰਗਾਹ ਬਣੀ ਹੈ ਤੇ ਦੋ ਮੰਜ਼ਿਲਾ ਮਕਾਨ ਕਿਉਂ ਨਹੀਂ ਬਣਦੇ, ਕੀ ਕਾਰਨ ਹੈ?
ਇਹ ਜਿਹੜੀ ਦਰਗਾਹ ਆ, ਇਹ ਬਾਬਾ ਫਰੀਦ ਜੀ ਦਾ ਘਰਾਣਾ ਆ।
ਉਹਨਾਂ ਦੇ ਭਾਣਜੇ ਲੱਗਦੇ ਇਹ ਬਾਬਾ ਮਿੱਠੇ ਸ਼ਾਹ, ਬਾਬਾ ਸ਼ਾਹ ਕਮਾਲ ਜੀ, ਬਾਬਾ ਸ਼ਾਹ ਫਤਿਹ ਅਲੀ ਜੀ, ਬਾਬਾ ਸ਼ਾਹ ਨੂਰ ਜਮਾਲ ਚਹਾਲ 'ਚ।
ਅੱਛਾ ਜੀ।
ਹਾਂਜੀ ਹਾਂਜੀ, ਇਹ ਉਹਨਾਂ ਦਾ ਘਰਾਣਾ ਆ। ਸਾਈਂ ਜੁਮਲੇ ਸ਼ਾਹ ਔਰ ਬੀਬੀ ਜੀ ਗੱਦੀ ਨਸ਼ੀਨ ਬੀਬੀ ਸ਼ਰੀਫਾਂ ਜੀ ਅਦੇਸਿਆਂ ਦਰਬਾਰ ਤੋਂ ਆ। ਇਹ ਸਾਰਾ ਉਹਨਾਂ ਦਾ ਘਰਾਣਾ, ਬਾਬਾ ਫਰੀਦ ਜੀ ਦਾ ਘਰਾਣਾ ਆ। ਇਹ ਦਰਬਾਰ ਕਾਫੀ ਬਾਬਾ ਨਾਨਕ ਜੀ ਦੇ ਬਾਰੇ ਦਾ ਆ। ਇਹ ਕਾਫੀ ਟਾਈਮ ਤੋਂ ਜਿਉਂ ਮੈਂ ਵੀ ਸੁਰਤ ਸੰਭਾਲੀ ਸੇਵਾ ਕਰਦਾ ਆ, ਅਤੇ ਮੈਂ ਦੇਖਿਆ ਵੀ ਨਹੀਂ ਸੀ ਬਣਦੇ। ਫਿਰ ਉਸ ਤੋਂ ਬਾਅਦ ਹੁਣ ਲੋਕੀ ਜਿੱਦਾਂ ਦਰਗਾਹ ਉੱਚੀ ਹੋ ਗਈ ਆ, ਲੱਗ ਪਏ ਬਣਾਉਣ। ਅਤੇ ਦੂਜਾ ਇਹ ਆ ਕਿ ਪਿੰਡ ਦੇ ਵਿੱਚ ਚੋਰੀ ਨਹੀਂ ਹੁੰਦੀ। ਜੇ ਹੁੰਦੀ ਆ ਤਾਂ ਉਹ 8-10 ਦਿਨਾਂ ਬਾਅਦ ਆਪੇ ਕਬੂਲ ਕਰ ਜਾਂਦੇ ਆ। ਹਾਂ, ਆਪੇ ਹੀ ਕਬੂਲ ਕਰ ਜਾਂਦੇ, ਪੰਚਾਇਤ ਦੇ ਵਿੱਚ ਹੀ ਕਰ ਜਾਂਦੇ ਕਬੂਲ।
ਅੱਛਾ, ਆਪੇ ਕਬੂਲ ਕਰ ਜਾਂਦੇ ਆ।
ਕਈ ਉੱਦਾਂ ਹੀ ਦੱਸ ਦਿੰਦੇ ਵੀ ਅਸੀਂ ਕੀਤੀ ਆ। ਹਾਂਜੀ,
ਅੱਛਾ, ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਇਹ ਦਰਗਾਹ ਕਦੋਂ, ਕਿੰਨੇ ਸਾਲ ਪੁਰਾਣੀ ਹੈ?
ਇਹ ਬਹੁਤ ਸਾਲ ਪੁਰਾਣੀ ਬਾਬਾ ਨਾਨਕ ਜੀ ਦੇ ਬਾਰੇ ਦੀ ਹੈ ਇਹ। ਹਾਂਜੀ, ਮੈਨੂੰ ਤਕਰੀਬਨ 36-37 ਸਾਲ ਹੋ ਗਏ ਇੱਥੇ ਸੇਵਾ ਕਰਦੇ।
ਅੱਛਾ, ਤੁਸੀਂ ਇੱਥੇ ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ? 36-37 ਸਾਲ ਦੇ ਵਿੱਚ ਤੁਸੀਂ ਕਦੀ ਉਸ ਤੋਂ ਪਹਿਲਾਂ, ਜਿਵੇਂ ਹੁਣ ਤੁਸੀਂ ਕਿਹਾ ਕਿ 2-4 ਘਰ ਬਣੇ ਨੇ ਜਿਹੜੇ ਉਹ ਵੀ ਉੱਚੀ ਹੋਣ ਕਰਕੇ ਦਰਗਾਹ, ਉਸ ਤੋਂ ਪਹਿਲਾਂ ਕਦੀ ਬਣੇ ਸੀ?
ਹਾਂਜੀ, ਉਹ ਤੋਂ ਪਹਿਲਾਂ ਨਹੀਂ ਸੀਗੇ ਜੀ, ਕੋਈ ਪੌੜੀ ਵੀ ਨਹੀਂ ਸੀ ਕੋਈ ਛੱਤ ਦਾ।
ਕੀ ਕਾਰਨ?
ਦੱਸਦੇ ਆ ਸਿਆਣੇ ਬਜ਼ੁਰਗ, ਦੱਸਦੇ ਵੀ ਨਹੀਂ ਸੀ ਪੈਂਦਾ, ਵੀ ਮੁਸਲਮਾਨਾਂ ਦੇ ਬਾਰੇ 'ਚ ਕੋਈ ਕੋਠੇ 'ਤੇ ਵੀ ਸੌਂਦਾ ਸੀ, ਉਹ ਰਾਤ ਨੂੰ ਕਹਿੰਦੇ ਆਪਣੇ ਆਪ ਹੀ ਥੱਲੇ ਡਿੱਗ ਪੈਂਦਾ ਸੀ।
ਅੱਛਾ, ਆਪਣੇ ਆਪ ਥੱਲੇ ਤੁਸੀਂ ਦੱਸਣਾ ਚਾਹੋਗੇ ਕੋਈ ਤੁਹਾਨੂੰ ਪਤਾ ਹੋਵੇ ਕਿ ਕਿਉਂ ਨਹੀਂ ਮਕਾਨ ਬਣਦੇ ਸੀ?
ਹਾਂ, ਆਪਣੇ ਆਪ ਹੀ ਥੱਲੇ ਡਿੱਗ ਪੈਂਦਾ।
ਜਿਵੇਂ ਇਹਨਾਂ ਨੇ ਤਾਂ ਦੱਸ ਦਿੱਤਾ, ਕੋਈ ਹੋਰ ਕਾਰਨ ਵੀ ਹੈ?
ਕਾਰਨ ਇਹ ਹੈ ਕਿ ਜਦੋਂ ਉਹ ਆਪਣੇ ਸਾਡੇ ਬਾਬੇ ਦਾਦੇ ਦੱਸਦੇ ਆ ਵੀ ਜਦੋਂ ਪੂਰੇ ਹੋਏ ਸੀਗੇ ਨਾ, ਉਹਨਾਂ ਨੇ ਕਿਹਾ ਸੀ ਵੀ ਸਾਨੂੰ ਪਿੰਡ ਦੇ ਮੰਜੀ 'ਤੇ ਪਾ ਕੇ ਗੇੜਾ ਕਢਾ ਦਿਓ ਅਤੇ ਨਾ ਤੁਹਾਡੇ ਪਿੰਡ ਦੇ ਵਿੱਚ ਚੋਰੀ ਹੋਊਗੀ, ਨਾ ਡਬਲ ਸਟੋਰੀ ਬਣੂਗੀ।
ਜੀ। ਜੀ। ਅੱਛਾ, ਨਾ ਚੋਰੀ ਹੋਏਗੀ ਤੇ ਨਾ ਡਬਲ ਸਟੋਰੀ ਹੋਏਗੀ।
ਹਾਂ, ਅਤੇ ਹੁਣ ਦੁਨੀਆ ਜਿਹੜੀ ਆ ਥੋੜ੍ਹੀ ਪੜ੍ਹ ਲਿਖ ਗਏ ਤਾਂ ਡਬਲ ਸਟੋਰੀ ਵੀ ਬਣਾਈ ਜਾਂਦੇ ਆ, ਅਤੇ ਪਰ ਦੋ ਚਾਰ ਘਰਾਂ ਨੇ ਬਣਾਈ ਤਾਂ ਤੰਗ ਹੈ, ਦੁਖੀ ਹੈ।
ਅੱਛਾ, ਕਿੰਨੇ ਕੁ ਘਰ ਨੇ ਇੱਥੇ?
ਇੱਥੇ ਕੋਈ 400 ਘਰ ਹੈਗਾ।
400 ਘਰ ਦੇ ਵਿੱਚ ਮੇਰੇ ਹਿਸਾਬ ਨਾਲ ਜਿਵੇਂ ਤੁਸੀਂ ਜੋ ਦੱਸ ਰਹੇ, 4 ਕੁ ਘਰ ਹੀ ਹੈ ਜਿਨ੍ਹਾਂ ਨੇ ਬਣਾਏ ਹੋਣ।
ਹਾਂ, ਚਾਰ ਕੁ ਘਰ ਆ ਜਿਨ੍ਹਾਂ ਨੇ ਬਣਾਏ ਆ।
ਹਾਂਜੀ, ਅਸੀਂ ਹੋਰ ਵੀ ਪਿੰਡ ਵਾਲਿਆਂ ਨਾਲ ਗੱਲ ਕਰ ਲੈਂਦੇ ਹਾਂ ਜੀ।
ਹਾਂਜੀ।
ਤੁਹਾਡੀ ਕਿੰਨੀ ਉਮਰ ਹੈ ਜੀ?
ਹੈਗੀ 72 ਸਾਲ ਜੀ।
ਤੇ ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ ਨੂੰ?
72 ਹੀ ਹੋ ਗਏ ਜੀ।
ਇੱਥੇ? ਅੱਛਾ, ਜਨਮ ਵੀ ਤੁਹਾਡਾ ਇੱਥੇ ਹੀ ਹੋਇਆ ਵੈ। ਅੱਛਾ, ਤੇ ਤੁਸੀਂ ਉਹ ਦੇਖ ਰਹੇ ਹੋ ਕਿ ਕਦੋਂ ਤੋਂ ਮਕਾਨ ਨਹੀਂ ਬਣ ਰਹੇ?
ਮਕਾਨ ਤਾਂ ਇੱਦਾਂ ਦੇਖਦੇ ਜੀ ਜਿੱਦਾਂ ਸੀਗੇ ਜੀ। ਆਹ ਦੋ ਨੇ ਬਣਾਏ, ਦੋ ਹੀ ਡਿੱਗ ਪਏ ਸੀਗੇ ਬਸ।
ਜੀ ਜੀ, ਤੁਹਾਡਾ ਨਾਮ ਭਾਜੀ?
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਧੰਨਵਾਦ ਹੈ ਸਾਡੇ ਪਿੰਡ ਆਉਣ 'ਤੇ।
ਸਤਿ ਸ਼੍ਰੀ ਅਕਾਲ ਜੀ।
ਪਰਮਜੀਤ ਸਿੰਘ ਤੁਹਾਡਾ ਨਾਮ, ਮੇਰਾ ਨਾਮ ਵੀ ਪਰਮਜੀਤ ਸਿੰਘ ਹੈ ਭਾਜੀ।
ਅੱਛਾ ਅੱਛਾ, ਬਹੁਤ ਮਿਹਰਬਾਨੀ
ਧੰਨਵਾਦ। ਚਲੋ ਤੁਸੀਂ ਪਿੰਡ ਦੀ ਸਾਡੀ ਫਿਲਮ ਬਣਾ ਕੇ ਬੜੀ ਦੂਰ ਦੂਰ ਤੱਕ ਦੇ ਲੋਕਾਂ ਨੇ ਦੇਖਣੀ ਹੈ ਤੁਹਾਡੇ ਮਾਧਿਅਮ ਰਾਹੀਂ, ਬਹੁਤ ਤੁਹਾਡਾ ਧੰਨਵਾਦ ਹੈ ਜੀ।
ਜੀ। ਜੀ
ਹਾਂਜੀ, ਇੱਦਾਂ ਵੀ ਸਾਡੇ ਤਾਂ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਜੀ, ਸਾਡੇ ਬਜ਼ੁਰਗਾਂ ਨੇ ਤੁਹਾਨੂੰ ਦੱਸ ਦਿੱਤਾ ਸਾਰਾ ਕੁਛ।
ਜੀ।
ਬਾਕੀ ਇੱਥੇ ਡਬਲ ਸਟੋਰੀ ਨਹੀਂ ਬਣਦੀ ਹੈ ਅਤੇ ਬੜੇ ਲੋਕਾਂ ਦਾ ਆਸਥਾ ਆ, ਸਾਰਾ ਪਿੰਡ ਇੱਥੇ ਮੱਥੇ ਟੇਕਦਾ ਹੈ ਜੀ।
ਉਹਨਾਂ ਦਾ ਵਿਸ਼ਵਾਸ ਆ ਸਾਰਿਆਂ ਦਾ, ਸਾਰੇ ਪਿੰਡ ਜਿੰਨਾ ਸਾਡਾ ਸਾਰੇ ਪਿੰਡ ਦਾ ਇੱਥੇ ਵਿਸ਼ਵਾਸ ਹੈ ਜੀ। ਬਾਬੇ ਮੀਆਂ ਮਿੱਠਾ ਸ਼ਾਹ ਦੇ ਪੈਰਾਂ 'ਚ ਸਭ ਮੱਥਾ ਟੇਕਦੇ ਆ ਜੀ ਆ ਕੇ। ਇੱਥੇ ਬਹੁਤ ਦੋ ਵਾਰੀ ਮੇਲਾ ਲੱਗਦਾ ਜੀ ਸਾਲ 'ਚ।
ਸਾਲ 'ਚ ਦੋ ਵਾਰ ਮੇਲਾ ਲੱਗਦਾ?
ਦੋ ਵਾਰੀ ਮੇਲਾ ਲੱਗਦਾ ਜੀ।
ਜੀ।
ਹਾਂਜੀ ਹਾਂਜੀ, ਇੱਕ ਸਿਆਲਾਂ ਨੂੰ, ਇੱਕ ਗਰਮੀਆਂ ਨੂੰ।
ਅੱਛਾ ਜੀ।
ਇੱਕ ਜਨਵਰੀ ਦਾ, ਇੱਕ ਜੂਨ 'ਚ।
ਹਾਂਜੀ, ਇੱਕ ਜੂਨ 'ਚ, ਇੱਕ ਜਨਵਰੀ 'ਚ। ਤਾਂ ਸਾਰਾ ਪਿੰਡ ਆਉਂਦਾ ਜੀ, ਪਿੰਡ ਤੋਂ ਬਾਹਰੋਂ ਵੀ ਲੋਕੀ ਬਹੁਤ ਆਉਂਦੇ ਆ ਜੀ।
ਅੱਛਾ, ਮੈਂ ਦੇਖ ਰਿਹਾ ਕਿ ਇਹ ਜਗ੍ਹਾ ਨਾ ਪਿੰਡ ਤੋਂ ਉੱਚੀ ਹੈ, ਇਹ ਪਹਿਲਾਂ ਕੁਦਰਤੀ ਸੀ ਜਾਂ ਹੁਣ ਬਾਅਦ ਚੋਂ ਬਣਾਈ ਗਈ ਹੈ?
ਇੱਦਾਂ ਆ ਭਾਜੀ ਵੀ ਸਾਨੂੰ ਤਾਂ ਪਤਾ ਲੱਗਾ ਵੀ ਜਦੋਂ ਸਾਡੇ ਪਿੰਡ ਦੇ ਵਿੱਚ ਇੱਥੇ ਪਾਣੀ ਦਾ ਲੈਵਲ ਨੀਵਾਂ ਹੋ ਗਿਆ, ਘੱਟੋ ਘੱਟ 250-300 ਨਲਕਾ ਬੰਦ ਹੋ ਗਿਆ ਇੱਥੇ।
ਜੀ। ਜੀ।
ਉਹਦੇ ਨਾਲ ਪਾਣੀ ਦੀ ਪ੍ਰੋਬਲਮ ਆਈ ਤਾਂ ਅਸੀਂ ਟੈਂਕੀ ਹੈ ਨਹੀਂ ਸੀ ਪਿੰਡ ਦੇ ਵਿੱਚ। ਸਰਕਾਰ ਨੂੰ ਅਸੀਂ ਬੇਨਤੀ ਕੀਤੀ ਤਾਂ ਉਹ ਜਦੋਂ ਬੰਦੇ ਆਏ ਚੰਡੀਗੜ੍ਹ ਤੋਂ ਟੀਮ, ਉਹਨੇ ਆ ਕੇ ਕਿਹਾ ਵੀ ਤੁਹਾਡੇ ਪਿੰਡ ਟੈਂਕੀ ਨਹੀਂ ਬਣਨੀ ਹੈ।
ਜੀ।
ਅਸੀਂ ਕਿਹਾ ਵਜ੍ਹਾ? ਉਹ ਕਹਿੰਦੇ ਤੁਹਾਡਾ ਪਿੰਡ ਪਹਿਲਾਂ ਤੋਂ ਗਰਕਿਆ ਆ, ਕਿਉਂਕਿ ਵਸਿੰਦਾ ਪਿੰਡ ਥੋੜ੍ਹਾ ਹੀ ਔਰ ਇਹਦੇ ਵਿੱਚੋਂ ਕਈ ਚੀਜ਼ਾਂ ਨਿਕਲਦੀਆਂ, ਇਹ ਜਗ੍ਹਾ ਪਹਿਲਾਂ ਤੋਂ ਆ ਇੱਥੇ।
ਜੀ।
ਜੋ ਥੜਾ ਇੱਥੋਂ ਕੁਛ ਕੱਢਦੇ ਆ ਤਾਂ ਵਿੱਚੋਂ ਪੁਰਾਣੀਆਂ ਚੀਜ਼ਾਂ ਨਿਕਲਦੀਆਂ।
ਜੀ।
ਅਤੇ ਅਸੀਂ ਫਿਰ ਉਹ ਪੈਸਾ ਥੋੜ੍ਹਾ ਵੱਧ ਲਾ ਕੇ ਟੈਂਕੀ ਬਣਵਾਈ ਸੀ। ਤੁਹਾਨੂੰ ਤਾਂ ਪਤਾ ਲੱਗਾ ਵੀ ਪਿੰਡ ਦਾ ਇਹ ਪਹਿਲਾਂ ਇੱਦਾਂ ਵੀ ਹੋਈ ਆ ਕੋਈ ਪਿੰਡ ਨਾਲ।
ਅੱਛਾ, ਮੈਨੂੰ ਇਹ ਗੱਲ ਦੱਸੋ ਕਿ ਅੱਜ ਦੇ ਜੋ ਸਮਾਂ ਹੈ ਨਾ, ਅੱਜ ਦਾ ਯੁੱਗ ਚੱਲ ਰਿਹਾ ਜਾਂ ਸਾਇੰਸ ਦਾ ਯੁੱਗ ਚੱਲ ਰਿਹਾ, ਕਹਿੰਦੇ ਇਹ ਅੰਧ ਵਿਸ਼ਵਾਸ ਹੁੰਦਾ, ਤੁਸੀਂ ਕੀ ਕਹਿੰਦੇ ਹੋ?
ਨਹੀਂ, ਇੱਦਾਂ ਆ ਭਾਜੀ, ਅੰਧ ਵਿਸ਼ਵਾਸ ਦੀ ਗੱਲ ਨਹੀਂ। ਦੇਖੋ, ਵਿਸ਼ਵਾਸ ਆ ਆਪਣਾ, ਜਦੋਂ ਕਿਸੇ 'ਤੇ ਟਿਕ ਗਿਆ, ਜਦੋਂ ਆਪਾਂ ਆਪਣੇ ਮਾਂ ਪਿਓ 'ਤੇ ਵਿਸ਼ਵਾਸ ਨਾਲ ਹੀ ਸਾਰਾ ਕੁਛ ਚੱਲਦਾ, ਹੈ ਨਾ ਜੀ।
ਜੀ। ਜੀ।
ਅਤੇ ਅੱਛਾ, ਇੱਕ ਪਿੰਡ ਦੇ ਵਿੱਚ ਇੱਦਾਂ ਹੀ ਮੈਂ ਗਿਆ ਭਾਜੀ, ਉੱਥੇ ਵੀ ਆਹ ਗੱਲ ਸਾਹਮਣੇ ਆਈ ਕਿ ਸਾਡੇ ਪਿੰਡ ਚੁਬਾਰਾ ਨਹੀਂ ਪੈਂਦਾ।
ਜੀ।
ਉਹ ਬਜ਼ੁਰਗਾਂ ਨੂੰ ਮੈਂ ਕਿਹਾ ਵੀ ਵਜ੍ਹਾ ਕੀ ਵੀ ਤੁਹਾਡੇ ਪਿੰਡ ਦਾ ਚੁਬਾਰਾ ਨਹੀਂ ਪੈਂਦਾ, ਤੇ ਕੀ ਵਜ੍ਹਾ?
ਹੂੰ।
ਉਹ ਕਹਿੰਦੇ ਸਾਡੇ ਇੱਕ ਬੰਦਾ ਨਾ ਬਾਹਰੋਂ ਆਇਆ ਕਮਾਈ ਕਰਕੇ, ਉਹਨੇ ਪਿੰਡ ਦੇ ਵਿੱਚ 3 ਮੰਜ਼ਿਲਾ ਘਰ ਬਣਾ ਲਿਆ, ਹੈ ਨਾ ਜੀ।
ਜੀ। ਜੀ।
ਅਤੇ ਉਹਨੂੰ ਹੁੰਦਾ ਹੀ ਆ ਵੀ ਮੈਂ ਐਡਾ ਘਰ ਬਣਾਇਆ, ਉੱਪਰ ਘੁੰਮ ਕੇ ਦੇਖਦਾ ਸਾਰਾ ਪਿੰਡ ਦੀਦਾ।
ਜੀ।
ਅੱਛਾ, ਉਦੋਂ ਕੀ ਹੁੰਦਾ ਸੀ, ਬਹੁਤ ਲੋਕੀ ਮੰਜੇ ਲਾ ਲਾ ਕੇ ਨਹਾਉਂਦੇ ਹੁੰਦੇ ਸੀ, ਤੁਹਾਨੂੰ ਪਤਾ ਹੈ ਨਾ, ਹਰੇਕ ਕੋਲ ਵਾਸ਼ਰੂਮ ਨਹੀਂ ਸੀ।
ਜੀ ਬਿਲਕੁਲ। ਜੀ। ਜੀ।
ਅਤੇ ਉਹਨੇ ਬੰਦੇ ਨੇ ਜਦੋਂ ਦੇਖਿਆ ਤਾਂ ਉਹਦੀ ਨਿਗਾਹ ਪੈ ਗਈ ਕਿਸੇ ਇਸਤਰੀ ਵੱਲ, ਉਹ ਨਹਾਉਂਦੀ ਸੀ।
ਜੀ।
ਇਸਤਰੀ ਨੇ ਤਾਂ ਦੇਖਿਆ ਨਹੀਂ ਉਹਨੂੰ, ਬੰਦੇ ਨੇ ਦੇਖ ਲਿਆ।
ਜੀ। ਜੀ।
ਔਰ ਬੰਦੇ ਇੰਨੇ ਚੰਗੇ ਸੀ, ਉਹ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ।
ਜੀ।
ਉਹਨੇ ਪਿੰਡ ਦੀ ਪੰਚਾਇਤ ਇਕੱਠੀ ਕੀਤੀ, ਉਹ ਬੀਬੀ ਨੂੰ ਸੱਦਿਆ, ਉਹ ਤੋਂ ਮਾਫੀ ਮੰਗੀ ਉਹਨੇ, ਹੈ ਨਾ ਜੀ।
ਜੀ। ਜੀ। ਜੀ।
ਪਰ ਉਹ ਬੀਬੀ ਕਹਿੰਦੀ ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਦੇਖਿਆ ਨਹੀਂ, ਜੇ ਤੁਸੀਂ ਮਾਫੀ ਮੰਗਦੇ ਤਾਂ ਕੋਈ ਗੱਲ ਨਹੀਂ। ਪਰ ਉਹ ਬੰਦੇ ਦਾ ਫੇਰ ਵੀ ਵਿਸ਼ਵਾਸ ਨਹੀਂ ਬਣਿਆ ਵੀ ਮੇਰੇ ਤੋਂ ਐਡੀ ਵੱਡੀ ਗਲਤੀ ਹੋਈ ਆ, ਮੈਂ ਇਸ ਗਲਤੀ ਨੂੰ ਵੀ ਸਹੀ ਕਰਨਾ ਇੱਕ ਵਾਰੀ ਫੇਰ।
ਜੀ। ਜੀ।
ਉਸ ਬੰਦੇ ਨੇ ਫੇਰ ਦੁਨੀਆ ਇਕੱਠੀ ਕੀਤੀ ਜੀ, ਔਰ ਸੀਖਾਂ ਲੈ ਕੇ ਉਹਨੇ ਆਪਣੀਆਂ ਅੱਖਾਂ 'ਚ ਮਾਰ ਲਈਆਂ ਕਿ ਅੱਜ ਤੋਂ ਬਾਅਦ ਮੈਂ ਕਿਸੇ ਨੂੰ ਦੇਖੂੰਗਾ ਨਹੀਂ।
ਅੱਛਾ ਜੀ।
ਹਾਂਜੀ, ਉਸ ਪਿੰਡ ਦੀ ਇੱਥੇ ਤਾਂ ਹੀ ਗੱਲ ਹੈ, ਹੈ ਨਾ। ਦੇਖੋ, ਇੰਨੇ ਭਲੇ ਲੋਕੀ ਵੀ ਸੀਗੇ, ਹੈ ਨਾ, ਅਤੇ ਵਿਸ਼ਵਾਸ ਹੀ ਸੀ, ਉਹ ਬੰਦੇ ਨੇ ਆਪਣੀਆਂ ਅੱਖਾਂ ਹੀ ਦੇ ਦਿੱਤੀਆਂ।
ਜੀ। ਜੀ ਬਿਲਕੁਲ।
ਨਾ ਚਾਹੁੰਦਾ ਤਾਂ ਕੋਈ ਗੱਲ ਨਹੀਂ ਸੀ ਇੱਦਾਂ ਦੀ ਹੈ।
ਜੀ। ਅੱਛਾ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਦੀਪ ਲਾਲ ਹੈ ਜੀ, ਗ੍ਰਾਮ ਪੰਚਾਇਤ ਪੰਚ।
ਗੁਰਦੀਪ ਲਾਲ ਜੀ। ਅੱਛਾ, ਪੰਚ ਹੋ ਤੁਸੀਂ।
ਪੰਚ, ਠੀਕ ਹੈ।
ਗੁਰਦੀਪ ਲਾਲ ਜੀ, ਇੱਕ ਗੱਲ ਦੱਸੋ ਕਿ ਇੱਥੇ ਇੱਕ ਗੱਲ ਇਹ ਵੀ ਕਹੀ ਜਾਂਦੀ ਕਿ ਇਸ ਪਿੰਡ ਵਿੱਚ ਚੋਰੀ ਨਹੀਂ ਹੁੰਦੀ, ਜਿਵੇਂ ਬਜ਼ੁਰਗਾਂ ਨੇ ਦੱਸਿਆ ਕਿ ਨਾ ਇੱਥੇ ਚੋਰੀ ਹੋਏਗੀ, ਨਾ ਇੱਥੇ ਡਬਲ ਸਟੋਰੀ ਮਕਾਨ ਬਣੇਗਾ, ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਕੋਈ ਚੋਰੀ ਕਰਕੇ ਬਾਹਰਲਾ ਆਉਂਦਾ ਤੇ ਪਿੰਡ ਤੋਂ ਬਾਹਰ ਨਿਕਲਦੇ ਆ ਉਹਨੂੰ ਦਿਖਣਾ ਬੰਦ ਹੋ। ਇਹ ਵਿਸ਼ਵਾਸ ਕਿੱਦਾਂ ਹੈ?
ਇਹ ਬਿਲਕੁਲ ਸਹੀ ਗੱਲ ਹੈ ਜੀ। ਸਾਡੇ ਜਨਮ ਤੋਂ ਪਹਿਲਾਂ ਦੀ ਫਕੀਰਾਂ ਦੀ ਜਗ੍ਹਾ ਬਣੀ ਹੋਈ ਆ।
ਅਸੀਂ ਵੀ ਇੱਥੇ ਨਿੱਕੇ ਨਿੱਕੇ ਹੁੰਦੇ ਖੇਡਦੇ ਰਹੇ ਹਾਂ, ਤਾਂ ਤਕਰੀਬਨ ਜਦ ਦੀ ਸਾਡੀ ਸੁਰਤ ਹੋਈ ਆ, ਜਿਹੜਾ ਵੀ ਕੋਈ ਪਿੰਡ ਦੇ ਵਿੱਚ ਚੋਰੀ ਕਰਦਾ ਉਹ ਆਖਰ ਫੜਿਆ ਜਾਂਦਾ।
ਅੱਛਾ ਜੀ।
ਤੋਂ ਪਹਿਲਾਂ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਇੱਥੇ ਕਿਸੇ ਨੇ ਬੈਲਾਂ ਦੀ ਜੋੜੀ ਰੱਖੀ ਹੁੰਦੀ ਸੀ ਜ਼ਿਮੀਂਦਾਰ ਨੇ, ਉਹਨਾਂ ਦੀ ਬੈਲਾਂ ਦੀ ਜੋੜੀ ਖੋਲ੍ਹੀ ਰਾਤ ਨੂੰ ਚੋਰਾਂ ਨੇ, ਲੇਕਿਨ ਉਹ ਜਦੋਂ ਬਸੀਮੇ ਤੋਂ ਪਿੰਡ ਦੇ ਬਾਹਰ ਜਾਂਦੇ ਤਾਂ ਅੰਨ੍ਹੇ ਹੋ ਜਾਂਦੇ ਸੀ।
ਅੱਛਾ ਜੀ, ਪਿੰਡ ਤੋਂ ਬਾਹਰ ਜਾਂਦੇ ਅੰਨੇ ਹੋ ਜਾਂਦੇ ਸੀ।
ਹਾਂਜੀ, ਪਿੰਡ ਤੋਂ ਬਸੀਮੇ ਤੋਂ ਬਾਹਰ ਜਾਂਦੇ ਤਾਂ ਅੰਨ੍ਹੇ ਹੋ ਜਾਂਦੇ ਸੀ। ਉਹ ਜਿਨ੍ਹਾਂ ਦੇ ਬੌਲਦ ਸੀ ਉਹ ਖੋਲ੍ਹਦੇ ਖੋਲ੍ਹਦੇ ਮਤਲਬ ਲੱਭਦੇ ਲੱਭਦੇ ਆ ਗਏ ਵੀ ਅਸੀਂ ਆਪਣੇ ਬੌਲਦ ਦੇਖੀਏ, ਪਰ ਉਹਨਾਂ ਨੂੰ ਜਦੋਂ ਬੌਲਦ ਨਹੀਂ ਲੱਭੇ ਤਾਂ ਉਹ ਫਿਰ ਦੇਖਣ ਲੱਗ ਪਏ। ਫਿਰ ਉਹ ਆਪ ਹੀ ਬੌਲਦ ਪਿੰਡ ਲੈ ਕੇ ਆ ਗਏ ਵੀ ਸਾਨੂੰ ਆਹ ਵਾਰਦਾਤ ਹੋਈ ਸਾਡੇ ਨਾਲ।
ਜੀ
ਸਾਡੇ ਜਨਮ ਤੋਂ ਪਹਿਲਾਂ ਦੀ ਜਗ੍ਹਾ ਹੈ। ਉਸ ਤੋਂ ਬਾਅਦ ਤਕਰੀਬਨ ਜਿੰਨੇ ਵੀ ਇੱਥੇ ਸਾਡੇ ਜ਼ਿਮੀਂਦਾਰ ਆ ਪਿੰਡ ਦੇ, ਜਿੰਨੇ ਵੀ ਮਤਲਬ ਕਾਸਟਾਂ ਹੈਗੀਆਂ, ਕਾਸਟਾਂ ਸਾਡੇ ਤਿੰਨ ਹੀ ਆ, ਜ਼ਿਆਦਾ ਨਹੀਂ ਹੈ ਜੀ, ਅਤੇ ਸਾਰੇ ਇੱਥੇ ਮੱਥਾ ਟੇਕਣ ਆਉਂਦੇ ਆ।
ਜੀ।
ਬਾਕੀ ਉਸ ਤੋਂ ਬਾਅਦ ਸਾਡੇ ਚੜ੍ਹਦੀ ਵੱਲ ਸਿੰਘ ਸਭਾ ਗੁਰਦੁਆਰਾ ਆ, ਲਹਿੰਦੀ ਵੱਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਆ, ਉਸ ਤੋਂ ਬਾਅਦ ਲਹਿੰਦੀ ਵੱਲ ਹੈ ਭਗਵਾਨ ਵਾਲਮੀਕੀ ਦਾ ਮੰਦਿਰ, ਔਰ ਨਾਲ ਹੀ ਕ੍ਰਿਸਚਨ ਧਰਮ ਦਾ ਦਰਬਾਰ ਬਣਿਆ ਹੋਇਆ।
ਜੀ, ਤੁਹਾਡਾ ਕੀ ਵਿਸ਼ਵਾਸ ਹੈ? ਤੁਸੀਂ ਕਿੰਨੇ ਸਾਲ ਤੋਂ ਇੱਥੇ ਰਹਿ ਰਹੇ ਹੋ? ਤੁਹਾਡਾ ਨਾਮ ਵੀ ਦੱਸ ਦਿਓ।
ਮੇਰਾ ਨਾਂ ਹੈਗਾ ਸੁਰਿੰਦਰ ਸਿੰਘ ਜੀ ਅਤੇ ਮੈਨੂੰ 60 ਸਾਲ ਹੋ ਗਏ ਇੱਥੇ ਸਾਨੂੰ ਰਹਿੰਦਿਆਂ ਨੂੰ ਜੀ।
ਜੀ। ਅੱਛਾ ਜੀ, ਤੁਸੀਂ ਤੁਹਾਡੇ ਹੁੰਦੇ ਕੁਝ ਡਬਲ ਸਟੋਰੀ ਬਣੀ?
ਹਾਂਜੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਨਾ ਜੀ ਹਿਸਟਰੀ ਵੀ ਇੱਥੇ ਚੋਰੀ ਨਹੀਂ ਹੁੰਦੀ।
ਜੀ।
ਇੱਕ ਵਾਰੀ ਦੀ ਗੱਲ ਇਹ ਆ, ਉਹ ਦੱਸਿਆ ਸੀ ਉਹਨਾਂ ਨੇ ਸਾਨੂੰ ਵੀ ਇੱਥੇ ਨਾ ਚੋਰ, ਪੰਜ ਚੋਰ ਆ ਗਏ ਚੋਰੀ ਕਰਨ।
ਅੱਛਾ ਜੀ। ਜੀ।
ਜੋ ਚੋਰੀ ਕਰਕੇ ਇੱਥੇ ਨਾ ਜਿਹੜੀ ਜਗ੍ਹਾ ਇੱਥੇ ਪਹਿਲਾਂ ਲੋਕੀ ਮੱਝਾਂ ਬੰਨ੍ਹਦੇ ਹੁੰਦੇ ਸੀਗੇ ਜੀ।
ਜੀ।
ਮੱਝਾਂ ਉਹਨੇ ਨਾ ਖੋਲ੍ਹੀਆਂ ਅਤੇ ਖੋਲ੍ਹ ਕੇ ਜਾਣੀ ਕਿ ਜੋ ਬਸੀਮੇ ਤੋਂ ਪਾਰ ਗਏ ਤਾਂ ਉਹ ਅੰਨ੍ਹੇ ਹੋ ਗਏ। ਜਦੋਂ ਅੰਨ੍ਹੇ ਹੋਏ, ਜੋ ਮੁੜ ਕੇ ਫਿਰ ਪਿੰਡ ਨੂੰ ਆਉਂਦੇ ਸੀ ਤਾਂ ਫਿਰ ਉਹ ਸਜਾਕੇ ਹੋ ਜਾਂਦੇ, ਨਿਗਾਹ ਆ ਜਾਂਦੀ ਸੀ ਉਹਨਾਂ ਦੀ ਜੀ।
ਜੀ।
ਇੱਦਾਂ ਦੋ ਤਿੰਨ ਵਾਰੀ ਹੋਇਆ। ਉਹ ਕਹਿੰਦੇ ਵੀ ਇਹ ਕੋਈ ਹੈ, ਕੋਈ ਸ਼ਕਤੀ ਹੈਗੀ ਇੱਥੇ ਬਾਬੇ ਦੀ। ਉਹ ਮੁੜ ਕੇ ਫਿਰ ਬਾਬੇ ਕੋਲ ਇੱਥੇ ਆ ਗਏ। ਜਦੋਂ ਬਾਬੇ ਜੀ ਇਹ ਜੀਂਦੇ ਹੁੰਦੇ ਉਦੋਂ ਦੀ ਗੱਲ ਹੈ ਜੀ ਇਹ, ਸਾਡੇ ਬਜ਼ੁਰਗਾਂ ਨੇ ਇਹ ਦੱਸੀ ਸੀ ਗੱਲ।
ਜੀ। ਜੀ।
ਉਹ ਜਦੋਂ ਇੱਥੇ ਆ ਗਏ, ਉਹ ਬਾਬੇ ਜੀ ਹੁਣਾਂ ਦੇ ਕੋਲ ਆ ਕੇ ਤਾਂ ਉਹਨੇ ਜੀ ਪੈਰੀਂ ਪੈ ਗਏ ਵੀ ਨਹੀਂ, ਕਹਿੰਦੇ ਵੀ ਸਾਡੇ ਕੋਲ ਗਲਤੀ ਹੋ ਗਈ, ਅਸੀਂ ਮੱਝਾਂ ਚੋਰੀ ਕੀਤੀਆਂ ਸੀਗੀਆਂ, ਜੋ ਬਸੀਮੇ ਤੋਂ ਪਾਰ ਜਾਂਦੇ ਸੀਗੇ ਅਤੇ ਅਸੀਂ ਅੰਨ੍ਹੇ ਹੋ ਜਾਂਦੇ ਸੀ, ਜਦੋਂ ਮੁੜ ਕੇ ਵਾਪਸ ਆਉਂਦੇ ਸਾਡੀ ਨਿਗਾਹ ਜਾਂਦੀ ਸੀਗੀ, ਵੀ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਬਖਸ਼ ਲਓ ਜੀ।
ਜੀ।
ਉਹ ਜਿਹੜੇ ਪੰਜ ਚੋਰ ਸੀ ਉਹਨਾਂ ਨੇ ਫਿਰ ਮਾਫੀ ਮੰਗੀ। ਫਿਰ ਇੱਥੇ ਆ ਨਾ ਉਹ ਦੇਗਾਂ ਦੇ ਕੇ ਗਏ ਜੀ। ਦੇਗਾਂ ਚਾੜ੍ਹ ਕੇ ਤਾਂ ਉਹ ਕਹਿੰਦੇ ਫਿਰ ਇਹਨਾਂ ਦੀਆਂ, ਉਹ ਕਹਿੰਦੇ ਉਹ ਬਾਬਿਆਂ ਦੇ ਜਿਹੜੇ ਸੀਗੇ ਨਾ, ਉਹਨਾਂ ਦੇਗਾਂ ਮਨਜ਼ੂਰ ਕਰ ਲਈਆਂ ਸੀਗੀਆਂ ਜੀ।
ਜੀ।
ਉਹ ਜਿਹੜੇ ਚੋਰ ਸੀਗੇ ਉਹ ਫਿਰ ਕਹਿੰਦੇ ਇਹਨਾਂ ਦੀਆਂ ਇੱਥੇ ਪੰਜ ਕਬਰਾਂ ਵੀ ਹੁੰਦੀਆਂ ਸੀ ਉਹ ਚੋਰਾਂ ਦੀਆਂ ਜੀ।
ਅੱਛਾ ਜੀ।
ਉਹ ਅਸੀਂ ਚੋਰਾਂ ਦੇ ਜਿਹੜੀਆਂ ਕਬਰਾਂ ਹੁੰਦੀਆਂ ਸੀ ਉਹ ਉਹਨਾਂ 'ਤੇ ਅਸੀਂ ਖੇਡਦੇ ਰਹੇ ਹਾਂ, ਅਸੀਂ ਦੇਖੀਆਂ ਕਬਰਾਂ ਵੀ ਉਹ।
ਅੱਛਾ ਅੱਛਾ
ਇਹਨਾਂ ਦੀ ਇਹ ਹਿਸਟਰੀ ਹੈਗੀ ਆ ਜੀ, ਇਹ ਵਾਕਿਆ ਗੱਲ ਸੱਚੀ ਹੈ ਬਾਬੇ।
ਜੀ, ਬਿਲਕੁਲ ਅਸੀਂ ਗੱਲ ਕਰਦੇ ਹਾਂ। ਜੀ, ਤੁਹਾਡਾ ਕੀ ਨਾਮ ਹੈ ਜੀ?
ਅਜੀਤ ਸਿੰਘ ਜੀ।
ਅਜੀਤ ਸਿੰਘ ਜੀ, ਤੁਸੀਂ ਲੰਬੜਦਾਰ ਹੋ, ਤੁਸੀਂ ਕਿੰਨੀ ਦੇਰ ਤੋਂ ਦੇਖ ਰਹੇ ਹੋ ਇਹ ਚੀਜ਼ ਕਿ ਡਬਲ ਸਟੋਰੀ ਮਕਾਨ ਨਹੀਂ ਬਣਦੇ?
ਸਾਨੂੰ ਵੀ ਮੇਰੇ 72 ਸਾਲ ਉਮਰ ਹੋ ਗਈ ਹੈ।
ਜੀ।
ਅਤੇ ਅਸੀਂ ਜਦੋਂ ਬਚਪਨ ਤੋਂ ਪੈਦਾ ਹੀ ਇੱਥੇ ਹੋਏ ਹਾਂ।
ਜੀ।
ਅਤੇ ਅਸੀਂ ਪਹਿਲਾਂ ਤੋਂ ਹੀ ਦੇਖਦੇ ਹਾਂ ਵੀ ਇੱਥੇ ਕੋਈ ਚੁਬਾਰਾ ਨਹੀਂ ਪੈਂਦਾ ਸੀ।
ਜੀ।
ਅਤੇ ਚੋਰੀ ਨਹੀਂ ਹੁੰਦੀ ਸੀ।
ਜੀ।
ਜੇ ਚੋਰੀ ਕਰਦਾ ਸੀ ਤਾਂ ਉਹ ਬਾਹਰ ਵਸੀਵੇਂ ਤੋਂ ਬਾਹਰ ਨਹੀਂ ਜਾ ਸਕਦਾ ਸੀ।
ਜੀ।
ਆਪਣੇ ਇੱਥੇ ਹੀ ਰਹਿੰਦਾ ਸੀ। ਇੱਕ ਹੋਰ ਗੱਲ ਅਸੀਂ ਸੁਣੀ ਸੀ।
ਜੀ।
ਸਾਡੇ ਬਜ਼ੁਰਗ ਜਿਹੜੇ ਇੱਧਰ ਪਹਿਲਾਂ ਪੁਰਾਣੇ ਰਹਿੰਦੇ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਇੱਕ ਵਾਰੀ ਬਈ ਕਿਸੇ ਦੇ ਬੱਚਾ ਨਹੀਂ ਹੁੰਦਾ ਸੀ।
ਜੀ। ਅੱਛਾ ਜੀ।
ਜਾਣੀ ਪਿੰਡ ਧੋਗੜੀ ਤੋਂ ਸੀ।
ਜੀ।
ਅਤੇ ਉਹਨਾਂ ਦੇ ਬੱਚਾ ਨਹੀਂ ਹੁੰਦਾ ਸੀ ਅਤੇ ਉਹ ਬਾਬਿਆਂ ਦੇ ਇੱਥੇ ਆਏ, ਉਹਨੇ ਫਰਿਆਦ ਕੀਤੀ ਆਣ ਕੇ ਵੀ ਸਾਡਾ ਬੱਚਾ ਹੋ ਜਾਵੇ ਤਾਂ ਅਸੀਂ ਤੁਹਾਡੀ ਸੇਵਾ ਕਰਾਂਗੇ ਬਹੁਤ।
ਜੀ।
ਅਤੇ ਉਹਨਾਂ ਦੇ ਜੀ ਥੋੜ੍ਹੀ ਟਾਈਮ ਹੋਰ ਲੰਘਿਆ ਅਤੇ ਉਹਨਾਂ ਦੇ ਬੱਚਾ ਹੋ ਗਿਆ।
ਜੀ।
ਜਦੋਂ ਬੱਚਾ ਹੋ ਗਿਆ ਤਾਂ ਬਹੁਤ ਢੋਲ ਢਮੱਕੇ ਲੈ ਕੇ ਇੱਥੇ ਬਾਬੇ ਦੇ ਹਾਜ਼ਰ ਹੋਏ ਆਣ ਕੇ, ਅਤੇ ਉਹ ਬਾਬਿਆਂ ਲਈ ਕੱਪੜੇ ਬਸਤਰ ਲਿਆ ਕੇ ਬਹੁਤ ਖੁਸ਼ੀ ਨਾਲ ਆਏ।
ਜੀ।
ਅਤੇ ਜਦੋਂ ਬਾਬੇ ਜੀ ਇੱਥੇ ਆਪਣਾ ਸਮਾਧ ਲਾ ਕੇ ਬੈਠੇ, ਧੂਣਾ ਲਾ ਕੇ, ਅਤੇ ਜਿਹੜੇ ਉਹਨਾਂ ਨੇ ਬਸਤਰ ਲਿਆਂਦੇ ਸੀ, ਉਹ ਕਹਿੰਦੇ ਬਈ ਬਾਬਾ ਜੀ ਲਓ ਬਸਤਰ।
ਜੀ।
ਉਹ ਕਹਿੰਦੇ ਜਿਹੜਾ ਧੂਣਾ ਲਾਇਆ ਸੀ ਉਹਦੇ ਵਿੱਚ ਰੱਖ ਦਿਓ।
ਜੀ। ਜੀ।
ਅਤੇ ਉਹ ਵਿਚਾਰੇ ਬਹੁਤ ਦੁਖੀ ਹੋ ਗਏ ਬਈ ਸਾਨੂੰ ਬਾਬੇ ਕਹਿੰਦੇ ਆ ਵੀ ਧੂਣੇ ਦੇ ਵਿੱਚ ਰੱਖ ਦਿਓ ਕੱਪੜੇ, ਹੈਂ, ਅਤੇ ਇਹ ਤਾਂ ਗੱਲ ਬਹੁਤ ਖਰਾਬ ਆ।
ਜੀ। ਜੀ ਜੀ।
ਫਿਰ ਉਹਨੇ ਜਾਣੀ ਦਿਲ ਦੇ ਵਿੱਚ ਅਫਸੋਸ ਰਿਹਾ ਉਹਨਾਂ ਦੇ, ਉਹਨੇ ਫਿਰ ਵਿੱਚ ਰੱਖ ਦਿੱਤੇ ਉਹਦੇ।
ਜੀ। ਜੀ।
ਵਿੱਚ ਰੱਖ ਦਿੱਤੇ ਅਤੇ ਇੱਥੋਂ ਜਦੋਂ ਪਿੰਡ ਨੂੰ ਜਾਣ ਲੱਗੇ ਧੋਗੜੀ ਨੂੰ, ਜਦੋਂ ਰਸਤੇ 'ਚ ਹੋਇਆ ਤਾਂ ਬੱਚਾ ਖਤਮ ਹੋ ਗਿਆ।
ਜੀ। ਅੱਛਾ, ਬੱਚਾ ਖਤਮ ਹੋ ਗਿਆ।
ਬੱਚਾ ਖਤਮ ਹੋ ਗਿਆ।
ਜੀ।
ਸਾਨੂੰ ਬਜ਼ੁਰਗ ਹੀ ਦੱਸਦੇ ਸੀ ਜਿਹੜੇ ਪੁਰਾਣੇ ਇੱਥੇ ਸੀਗੇ।
ਜੀ ਜੀ ਜੀ।
ਅਤੇ ਉਹਨਾਂ ਨੇ ਫਿਰ ਨਾ ਉੱਥੋਂ ਫਿਰ ਵਾਪਸ ਆ ਗਏ।
ਜੀ।
ਵਾਪਸ ਆ ਗਏ, ਕਹਿੰਦੇ ਬਾਬਾ ਜੀ ਇੱਦਾਂ ਇੱਦਾਂ ਜਿਹੜਾ ਭਾਣਾ ਬੀਤਿਆ ਵੀ ਸਾਤੋਂ ਗਲਤੀ ਹੋ ਗਈ, ਤੁਸੀਂ ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਇਹ। ਉਹ ਕਹਿੰਦੇ ਵੀ ਇੱਦਾਂ ਕਰੋ ਵੀ ਜਿਹੜੇ ਤੁਸੀਂ ਸਾਨੂੰ ਬਸਤਰ ਦਿੱਤੇ ਆ, ਜੋ ਵੀ ਕੁਛ ਦਿੱਤਾ ਆ, ਹੈਂ, ਆਪਣਾ ਧੂਣੇ ਤੋਂ ਇੱਧਰ ਨੂੰ ਹਟਾਓ ਅਤੇ ਆਪਣਾ ਸਮਾਨ ਆਪਣਾ ਆਪਣਾ ਚੱਕ ਲਓ ਅਤੇ ਲੈ ਜਾਓ।
ਜੀ।
ਅਤੇ ਬਾਬਿਆਂ ਦੇ ਉਹ ਪੈਰੀਂ ਪੈ ਗਏ ਵੀ ਸਾਤੋਂ ਗਲਤੀ ਹੋ ਗਈ, ਭੁੱਲ ਬਖਸ਼ ਲਓ ਸਾਨੂੰ।
ਜੀ।
ਅਤੇ ਜਦੋਂ ਇੱਥੇ ਫਿਰ ਬੱਚਾ ਲਿਆਏ, ਬੱਚਾ ਫਿਰ ਜੀਵਿਤ ਹੋ ਗਿਆ।
ਅੱਛਾ ਜੀ, ਜੀਵਿਤ ਹੋ ਗਿਆ।
ਹਾਂਜੀ ਹਾਂਜੀ, ਇਹ ਸਾਡੇ ਜਾਣੀ ਬਜ਼ੁਰਗ ਇੱਥੇ ਜੀ ਪੁਰਾਣੇ ਜਿਹੜੇ ਉਹ ਦੱਸਦੇ ਜੀ।
ਜੀ ਬਿਲਕੁਲ।
ਹਾਂਜੀ।
ਭਾਜੀ, ਮੈਂ ਤੁਹਾਡੇ ਨਾਲ ਵੀ ਗੱਲ ਕਰਨਾ ਚਾਹਾਂਗਾ। ਅੱਜ ਦਾ ਜ਼ਮਾਨਾ ਨਾ, ਤੁਸੀਂ ਯੰਗ ਹੋ, ਕਿ ਅੰਧ ਵਿਸ਼ਵਾਸ ਲੋਕ ਮੰਨਦੇ ਨੇ, ਖਾਸ ਕਰਕੇ ਜਿਹੜੀ ਨਵੀਂ ਪੀੜ੍ਹੀ ਹੈ, ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਬਸ।
Voice of Punjab ਦਾ ਅਸੀਂ ਸਵਾਗਤ ਕਰਦੇ ਹਾਂ ਜੀ ਪਿੰਡ ਲਿਸਟਰੀ ਵਾਲਾ 'ਚ। ਮੇਰਾ ਨਾਮ ਦਵਿੰਦਰ ਸੰਧੂ ਹੈ ਜੀ।
ਜੀ।
ਇਸੇ ਪਿੰਡ ਵਿੱਚ 50-55 ਸਾਲ ਤੋਂ ਰਹਿ ਰਹੇ ਹਾਂ ਜੀ, ਔਰ ਬਚਪਨ ਤੋਂ ਬਹੁਤ ਸਾਰੀਆਂ ਘਟਨਾਵਾਂ ਇਸ ਜਗ੍ਹਾ ਦੇ ਨਾਲ ਸੰਬੰਧਿਤ ਅਸੀਂ ਸੁਣੀਆਂ ਵੀ, ਤੁਸੀਂ ਵੀ ਬਹੁਤ ਕੁਝ ਸੁਣਿਆ।
ਜੀ। ਜੀ।
ਪਰ ਅੱਗੇ ਜਿਹੜੇ ਡਬਲ ਸਟੋਰੀ ਮਕਾਨ ਨਾ ਬਣਾਉਣ ਦਾ ਕਾਰਨ ਇਹ ਵੀ ਸੀਗਾ ਵੀ ਘਰ ਖੁੱਲ੍ਹੇ ਹੁੰਦੇ ਸੀ, ਜਨਸੰਖਿਆ ਘੱਟ ਹੁੰਦੀ ਸੀ।
ਜੀ।
ਜਿੱਦਾਂ ਜਿੱਦਾਂ ਜਨਸੰਖਿਆ ਵਧੀ ਹੈ, ਮਕਾਨ ਕੰਜਸਟਡ ਹੋ ਗਏ, ਲੋਕਾਂ ਨੂੰ ਡਬਲ ਸਟੋਰੀ ਮਕਾਨ ਬਣਾ ਕੇ ਵੀ ਬਾਹਰ ਕੈਨੇਡਾ ਅਮਰੀਕਾ ਵਿੱਚ ਰਹਿ ਰਹੇ ਆ।
ਜੀ। ਜੀ। ਜੀ।
ਤੁਹਾਡੇ ਸਾਹਮਣੇ ਆ ਸਾਰਾ ਕੁਝ, ਹੈ ਨਾ?
ਹਾਂਜੀ।
ਤੇ ਬਾਕੀ ਇੱਥੇ ਧਾਰਮਿਕ ਸਥਾਨ ਹੈਗਾ ਜੀ। ਇੱਥੇ ਦੋ ਵਾਰ ਪਿੰਡ ਦੇ ਸਾਰੇ ਲੋਕੀ ਇਕੱਠੇ ਹੋ ਕੇ ਇੱਥੇ ਦੋ ਕੁ ਵਾਰੀ ਇੱਕ ਸਮਾਗਮ ਕਰ ਲੈਂਦੇ ਆ ਇੱਥੇ ਵਧੀਆ, ਤੇ ਸਾਰੇ ਲੋਕ ਰਲ ਮਿਲ ਕੇ ਮਨਾਉਂਦੇ ਆ ਜੀ। ਤੇ ਬਾਕੀ ਅੰਧ ਵਿਸ਼ਵਾਸ ਵਾਲੀ ਗੱਲ ਜੇ ਆਪਾਂ ਕਰੀਏ ਤਾਂ ਉਹ ਤਾਂ ਹੁਣ ਆਪਣੀ ਜਗ੍ਹਾ ਆ, ਪਰ ਲੋਕ ਡਬਲ ਸਟੋਰੀ ਮਕਾਨ ਤੁਸੀਂ ਆਲੇ ਦੁਆਲੇ ਕੈਮਰਾ ਮਾਰ ਕੇ ਦੇਖੋ ਕਿੰਨੇ ਬਣ ਗਏ ਆ, ਔਰ ਸਾਰੇ ਲੋਕ ਅਮਰੀਕਾ ਕੈਨੇਡਾ ਵਿੱਚ ਸੈਟਲ ਆ, ਕੁਛ ਇਹੋ ਜਿਹੀ ਪ੍ਰੋਬਲਮ ਵੀ ਹੈ ਨਹੀਂ ਇਹ ਗੱਲ ਹੈ ਜੀ।
ਜੀ। ਕਮੇਟੀ ਦੇ ਚੇਅਰਮੈਨ ਜੋਗਿੰਦਰ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਹੈ। ਕਿੰਨੀ ਉਮਰ ਹੈ ਜੀ ਤੁਹਾਡੀ?
80 ਸਾਲ।
80 ਸਾਲ।
ਹਾਂਜੀ।
ਤੇ ਇਸ ਪਿੰਡ 'ਚ ਕਦੋਂ ਆਏ ਸੀ ਤੁਸੀਂ?
ਅਸੀਂ 47 ਦੇ ਆ ਗਏ ਸਮਝੋ।
ਤੇ ਤੁਹਾਡੀ ਉਮਰ ਉਦੋਂ ਕਿੰਨੀ ਸੀਗੀ?
ਉਦੋਂ 1.5-2 ਸਾਲ ਦੀ ਸੀ।
ਅੱਛਾ, ਕੀ ਮਾਹੌਲ ਸੀ?
45 ਦਾ ਜਨਮ।
45 ਦਾ ਜਨਮ ਹੈ ਤੁਹਾਡਾ, 2 ਸਾਲ ਦੇ ਸੀਗੇ।
ਹਾਂਜੀ, ਹਾਂਜੀ।
ਕੀ ਮਾਹੌਲ ਸੀ ਉਸ ਵਕਤ ਇਸ ਪਿੰਡ ਦਾ?
ਉਦੋਂ ਕੋਈ ਮਾਹੌਲ ਨਹੀਂ, ਕੋਈ ਪਿੰਡ ਸਭ ਉਜੜੇ ਹੀ ਸੀ ਸਾਰੇ, ਕੱਚਾ ਪਿੰਡ ਸੀ ਸਾਰਾ ਹੀ।
ਤੇ ਫਿਰ ਤੁਹਾਡੇ ਦੇਖਦੇ ਦੇਖਦੇ ਦਰਗਾਹ ਕਦੋਂ ਬਣੀ ਹੈ?
ਇਹ ਦੋ ਵਾਰੀ ਬਣ ਚੁੱਕੀ ਆ ਜੀ ਸਾਡੇ ਦੇਖਦੇ ਦੇਖਦੇ।
ਇਹ ਤੁਹਾਡੇ ਹੁੰਦਿਆਂ ਵੀ ਸੀਗੀ ਇਹ?
ਹਾਂ, ਪਹਿਲਾਂ ਦੀ ਆ, ਕੋਈ ਸਾਡੇ ਹੁੰਦਿਆਂ ਕਿ ਸਾਡੇ ਤੋਂ ਪਹਿਲਾਂ ਦੀ ਆ ਇਹ।
ਅੱਛਾ ਜੀ।
ਹਿੰਦੁਸਤਾਨ ਪਾਕਿਸਤਾਨ ਦੇ ਟਾਈਮ ਦੀ ਪਹਿਲਾਂ ਦੀ ਆ।
ਅੱਛਾ ਅੱਛਾ ਜੀ। ਤੇ ਕਹਿੰਦੇ ਨੇ ਜੀ ਇੱਥੇ ਦੋ ਮੰਜ਼ਿਲਾ ਮਕਾਨ ਨਹੀਂ ਹੋਏ, ਕੀ ਕਾਰਨ ਹੈ? ਤੁਹਾਨੂੰ ਦੱਸਿਆ ਹੋਣਾ ਬਜ਼ੁਰਗਾਂ ਨੇ।
ਬਜ਼ੁਰਗਾਂ ਨੇ ਸਾਨੂੰ ਕੋਈ ਨਹੀਂ ਦੱਸਿਆ, ਬਜ਼ੁਰਗ ਆਪ ਹੀ ਦੱਸ ਦਿੰਦੇ ਆ, ਬਣਨ ਨਹੀਂ ਦਿੰਦੇ।
ਅੱਛਾ।
ਹਾਂ, ਸਾਡੇ ਬਜ਼ੁਰਗਾਂ ਨੇ ਸਾਨੂੰ ਕੁਛ ਨਹੀਂ ਤਾਂ ਇਹ ਬਜ਼ੁਰਗਾਂ ਨੇ ਹੀ ਦੱਸਿਆ।
ਅੱਛਾ ਜੀ।
ਦੋ ਨੇ ਧੱਕੇ ਨਾਲ ਬਣਾਇਆ ਵੀ ਸੀ ਕਿ ਬਣਾ ਕੇ ਦੇ ਦੇ, ਕੀ ਕਰਦਾ ਬਾਬਾ, ਟਿੱਠ ਗਏ।
ਅੱਛਾ ਜੀ, ਟਿਕ ਗਏ।
ਹਾਂ,
ਤੇ ਇੱਕ ਕਹਿੰਦੇ ਚੋਰੀ ਵੀ ਨਹੀਂ ਹੁੰਦੀ ਇਸ ਪਿੰਡ ਵਿੱਚ।
ਚੋਰੀ ਪਹਿਲਾਂ ਕਹਿੰਦੇ ਸੀ ਨਹੀਂ ਹੁੰਦੀ ਇੱਥੇ, ਜੇ ਕੋਈ ਚੋਰੀ ਕਰਦਾ ਸੀ ਤਾਂ ਬਾਅਦ ਜਦੋਂ ਜੂਹ 'ਚ ਜਾਂਦਾ ਸੀ ਅੰਨਾ ਹੋ ਜਾਂਦਾ।
ਅੰਨਾ ਹੋ ਜਾਂਦਾ ਸੀ।
ਹਾਂ,
ਤੇ ਹੁਣ ਵੀ ਕਹਿੰਦੇ ਕੋਈ ਪਿੱਛੇ ਜੇ ਕੋਈ ਵਾਕਿਆ,
ਅੱਜ ਬੜਾ ਬਚਾਅ ਆ, ਬੜਾ ਬਚਾਅ ਆ।
ਅੱਛਾ, ਕੋਈ ਐਦਾਂ ਦੀ ਘਟਨਾ ਹੋਈ ਹੈ ਤੁਹਾਡੇ ਦੇਖਦੇ ਦੇਖਦੇ ਇਸ ਨੂੰ ਲੈ ਕੇ ਕੋਈ ਕੁਝ ਹੋਇਆ ਹੋਵੇ? ਜਿਵੇਂ ਤੁਸੀਂ ਦੱਸਿਆ ਕਿਸੇ ਨੇ ਮਕਾਨ ਬਣਾਇਆ ਸੀ, ਢਹਿ ਗਿਆ ਸੀ, ਐਦਾਂ ਦਾ ਕੁਝ ਹੋਰ ਵੀ ਘਟਨਾ ਹੋਈ ਹੈ?
ਹੋਰ ਇੱਦਾਂ ਤਾਂ ਕੋਈ ਚੇਤਾ ਨਹੀਂ, ਐਵੇਂ ਕਹੀਏ ਨਹੀਂ ਨਾ ਕੋਈ ਹੋਈ ਆ।
ਹਾਂਜੀ।
ਹਾਂ, ਤੇ ਜੇ ਕੋਈ ਕਰੂਗਾ ਤਾਂ ਆਪੇ ਭਰੂ।
ਅੱਛਾ ਜੀ। ਤੇ ਕਿ ਸਾਰੇ ਪਿੰਡ ਦੇ ਲੋਕ ਮੰਨਦੇ? ਹੁਣ ਕਹਿੰਦੇ ਦੋ ਚਾਰ ਘਰ ਬਣ ਵੀ ਗਏ ਨੇ ਦੋ ਮੰਜ਼ਿਲਾ।
ਸਾਰੇ ਮੰਨਦੇ ਆ ਜੀ। ਨਹੀਂ, ਕੋਈ ਬਣੇ ਬੁਣੇ ਨਹੀਂ, ਇਹਦੇ ਨਾਲ ਨੀਵੇਂ ਹੀ ਆ ਸਾਰੇ।
ਅੱਛਾ, ਸਾਰੇ ਇਹਦੇ ਤੋਂ ਨੀਵੇਂ ਆ।
ਹਾਂਜੀ,
ਆਸਥਾ ਇਹੀ ਹੈ ਕਿ ਇਸ ਤੋਂ ਨੀਵੇਂ ਰਹਿਣਗੇ।
ਨੀਵੇਂ ਰਹਿਣਗੇ, ਨੀਵੇਂ ਹੀ ਆ।
ਅੱਛਾ ਜੀ, ਨੀਵੇਂ ਹੀ ਹੈ।
ਹਾਂਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਅਸੀਂ ਜਲੰਧਰ ਦੇ ਪਿੰਡ ਲੇਸੜੀਵਾਲ ਦੇ ਵਿੱਚ ਖੜੇ ਹਾਂ ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਇਸ ਦਰਗਾਹ ਦੀ ਤੇ ਇਸ ਦਰਗਾਹ ਤੋਂ ਉੱਤੇ ਕੋਈ ਵੀ ਮਕਾਨ ਨਹੀਂ ਬਣਦਾ। ਇਸ ਨੂੰ ਹਾਲਾਂਕਿ ਕਈ ਲੋਕ ਅੰਧ ਵਿਸ਼ਵਾਸ ਕਹਿਣਗੇ, ਲੇਕਿਨ ਆਸਥਾ ਤੇ ਵਿਸ਼ਵਾਸ ਦੇ ਵਿੱਚ ਇਹ ਅੰਧ ਵਿਸ਼ਵਾਸ ਫਿੱਕਾ ਪੈ ਰਿਹਾ ਹੈ ਤੇ ਲੋਕਾਂ ਦੀ ਇਸ ਦੇ ਉੱਤੇ ਆਸਥਾ ਇਦਾਂ ਹੀ ਬਣੀ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।